ਨਾਭਾ ਵਿਖੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੇ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਹੈ। ਖੁਦ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਕਿਸਾਨਾਂ ਦੇ ਧਰਨੇ ਦੇ ਵਿੱਚ ਬੈਠੇ ਅਤੇ ਕਿਹਾ ਕਿ ਮੈਂ ਮਜ਼ਦੂਰ ਦਾ ਪੁੱਤ ਹਾਂ ਅਤੇ ਪਹਿਲਾਂ ਵੀ ਕਿਸਾਨਾਂ ਦੇ ਨਾਲ ਧਰਨੇ ਵਿੱਚ ਇਹਨਾਂ ਦੇ ਨਾਲ ਹਾਂ ਤੇ ਨਹਰਾਂ ਮਾਰਦਾ ਆਇਆ ਹਾਂ ਤੇ ਹੁਣ ਵੀ ਮੈਂ ਕਿਸਾਨਾਂ ਦੇ ਨਾਲ ਹਾਂ। ਸੋ ਉਹਨਾਂ ਕਿਹਾ ਹੈ ਕਿ ਜੋ ਵੀ ਮੈਨੂੰ ਕਿਸਾਨ ਆਗੂ ਮੰਗ ਪੱਤਰ ਦੇਣਗੇ, ਉਹ ਮੈਂ ਸਰਕਾਰ ਤੱਕ ਪਹੁੰਚਾਵਾਂਗਾ।
ਕਿਸਾਨ ਜਿਹੜੇ ਨੇ ਅੱਜ ਅਫਸਰਾਂ ਦੇ ਬਾਹਰ ਬੈਠੇ ਨੇ, ਐਮਐਲਏ ਦੇ ਆਫਿਸ ਦੇ ਬਾਹਰ, ਮੇਰੇ ਆਫਿਸ ਦੇ ਬਾਹਰ ਬੈਠੇ ਨੇ, ਤਾਂ ਮੈਂ ਤਾਂ ਰੋਜ਼ ਹੀ ਆਉਣਾ ਆਫਿਸ ਦੇ ਵਿੱਚ। ਜਦੋਂ ਮੈਂ ਆਫਿਸ ਆਇਆ ਤਾਂ ਤੇ
ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਮਾਨ ਸਾਹਿਬ ਨੇ ਕੱਲ ਪ੍ਰੈਸ ਦੇ ਵਿੱਚ ਇਹ ਬੋਲਿਆ ਕਿ ਜਿਹੜੀਆਂ ਕਿਸਾਨ ਮੰਗਾਂ ਨੂੰ ਲੈ ਕੇ ਧਰਨਾ ਪਹਿਲਾਂ ਵੀ ਮੈਂ ਬੋਲ ਕੇ ਗਿਆ, ਮਾਨ ਸਾਹਿਬ ਨੂੰ ਹੈ।
ਅੱਜ ਇੱਥੇ ਬੈਠੇ ਨੇ ਔਰ ਮੇਰਾ ਵੀ ਫਰਜ਼ ਬਣਦਾ ਕਿਉਂਕਿ ਕਿਸਾਨ ਜਿਹੜਾ ਧਰਨੇ ਤੇ ਬੈਠਾ ਨਾ, ਕਿਸਾਨ ਕਿਸਾਨ ਜਿਹੜੇ ਆ ਇਹ ਬਿਲਕੁਲ ਜਾਇਜ਼ ਗੱਲ ਕਰ ਰਹੇ ਆ ਔਰ ਕਿਸਾਨ ਦੇਸ਼ ਦਾ ਧੁਰਾ ਨੇ, ਕਿਸਾਨ ਦੇਸ਼ ਦੀ ਬੈਕਬੋਨ ਨੇ, ਕਿਸਾਨ ਦੀ ਗੱਲ ਸੁਣਨੀ ਚਾਹੀਦੀ ਹੈ ਜੀ, ਠੀਕ ਹੈ ਨਾ ਜੀ।
ਮਾਨ ਸਾਹਿਬ, ਮੈਂ ਤੁਹਾਡਾ ਧਿਆਨ ਤੋਂ ਦੋ ਮਿੰਟ ਕਿਤੇ।
ਜਦੋਂ ਜਦੋਂ ਮੈਂ ਐਮਐਲਏ ਨਹੀਂ ਸੀ ਬਣਿਆ, ਮੈਂ ਤਾਂ ਨਾਲ ਬਹਿੰਦਾ ਸੀਗਾ ਜੀ, ਤਾਂ ਨਾਲ ਹੈ ਜੀ, ਜਿੱਥੇ ਕਹੋਗੇ ਉੱਥੇ ਨਾਲ ਚੱਲਾਂਗੇ ਜੀ, ਪਰ ਗੱਲ ਨੂੰ ਪ੍ਰੋਪਰ ਸਮੂਥ ਤਰੀਕੇ ਨਾਲ ਗੱਲ ਸਿਰੇ ਲਾਈ ਜਾਵੇ ਔਰ ਜਿਹੜੀ ਕੇਂਦਰ ਸਰਕਾਰ ਹੈ ਇਹ ਗੱਲ ਮੰਨੇ।
ਕੀ ਲੱਗਦਾ ਇਹਨਾਂ ਦੇ ਕੀ ਮੰਗਾਂ ਨੇ ਜਿਹੜੇ ਤੁਹਾਡੇ?
ਮੰਗਾ ਐਮਐਸਪੀ ਹੈ ਜਿੱਥੇ ਫਸਲਾਂ ਤੇ ਐਮਐਸਪੀ ਮਿਲਣੀ ਚਾਹੀਦੀ ਹੈ।
ਕਿਸ ਤਰ੍ਹਾਂ ਦੇਖਦੇ ਹੋ ਵੱਡੀ ਗਿਣਤੀ ਵਿੱਚ ਇੱਥੇ ਕਿਸਾਨ?
ਅਗਲੇ ਬੁਲਾਰੇ ਗੁਰਧਿਆਨ ਸਿੰਘ ਜੀ, ਪੰਜਾਬ ਸਟੂਡੈਂਟ ਯੂਨੀਅਨ, ਉਹ ਆਉਣ।
ਹਾਂ ਬਿਲਕੁਲ ਜੀ, ਬਿਲਕੁਲ। ਦੇਖੋ, ਇਹ ਤਾਂ ਸਾਰੇ ਪੰਜਾਬ 'ਚ ਹੀ ਹੈ ਜੀ, ਇਕੱਲਾ ਨਾਭੇ ਥੋੜਾ, ਸਾਰੇ ਪੰਜਾਬ 'ਚ ਹੀ ਹੈ ਜੀ। ਤੇ ਜਿਹੜੀ ਗੱਲ ਹੈ ਉਹ ਆਪਣੀ ਗੱਲ ਰੱਖ ਰਹੇ ਆ, ਉਹ ਗੱਲ ਨੂੰ ਪ੍ਰੋਪਰ ਅੱਛੇ ਤਰੀਕੇ ਨਾਲ ਸੁਣ ਕੇ ਅੱਗੇ ਗੱਲ ਪਹੁੰਚਾਉਣੀ ਚਾਹੀਦੀ।
ਉਹਨਾਂ ਤੋਂ ਬਾਅਦ ਅਵਤਾਰ ਸਿੰਘ ਜੀ ਕੈਦੂਪੁਰ, ਬੀਕੇਯੂ ਏਕਤਾ ਰਾਜੇਵਾਲ
ਪੰਜਾਬ ਦਾ ਕੋਈ ਐਮਐਲਏ ਤਾਂ ਬੈਠੇ ਨਹੀਂ, ਤੁਸੀਂ ਖੁਦ ਆ ਕੇ ਬੈਠੇ।
ਨਹੀਂ ਚਲੋ, ਮੈਂ ਤਾਂ ਜੀ ਮੈਂ ਇਹਨਾਂ ਤੋਂ ਨਿਕਲਿਆ, ਇਹਨਾਂ ਤਾਂ ਵੋਟਾਂ ਪਾਈਆਂ ਨੇ ਮੈਨੂੰ ਜੀ, ਇਹਨਾਂ ਨੂੰ ਤਾਂ ਵੋਟਾਂ ਪਾ ਕੇ ਮੈਨੂੰ ਐਮਐਲਏ ਬਣਾਇਆ ਜੀ। ਹੁਣ ਮੈਨੂੰ ਇਹ ਤਾਂ ਆਪਣੇ ਨੇ ਜੀ, ਮੈਨੂੰ ਮੈਂ ਤਾਂ ਸ਼ੁਰੂ ਤੋਂ ਨਾਲ।
ਅੱਜ ਦੇ ਇਸ ਇਕੱਠ ਦੇ ਵਿੱਚ ਪਹੁੰਚੇ ਬਹੁਤ ਹੀ ਸਤਿਕਾਰਯੋਗ ਕਿਰਤੀ ਲੋਕੋ,
ਤੁਸੀਂ ਜਿਹੜੇ ਇਹਨਾਂ ਦੇ ਮੰਗਾਂ ਜਿਹੜਾ ਹੈਗਾ ਸਰਕਾਰ ਤੱਕ ਪਹੁੰਚਾ।
ਹਾਂ ਬਿਲਕੁਲ ਜੀ, ਮੰਗ ਪੱਤਰ ਜਿਹੜਾ ਮੇਰੇ ਕੋਲ ਆਉਂਦਾ ਨਾ ਜੀ, ਜਿੰਨੀਆਂ ਕਿਸਾਨ ਜਥੇਬੰਦੀਆਂ ਮੈਨੂੰ ਮੰਗ ਪੱਤਰ ਉਹ ਰਾਈਟ ਵੇ ਅਸੀਂ ਉੱਪਰ ਭੇਜ ਦਿੰਦੇ ਹਾਂ ਜੀ, ਉਹਦਾ ਲਿਖਤੀ ਰੂਪ ਦੇ ਵਿੱਚ ਲਿਖਤੀ ਰੂਪ 'ਚ ਜਵਾਬ ਵੀ ਉਹਦਾ।
ਸਭ ਤੋਂ ਪਹਿਲਾਂ ਤਾਂ ਅਸੀਂ ਸਾਡੇ ਕੁਝ ਸਵਾਲ ਨੇ, ਐਮਐਲਏ ਸਾਹਿਬ ਇੱਥੇ ਪਹੁੰਚੇ ਹੋਏ ਨੇ।
ਉਹ ਇੱਕ ਜਥੇਬੰਦੀਆਂ ਆਪਦਾ ਰੋਸ ਪ੍ਰਦਰਸ਼ਨ ਕਰਨ ਆਈਆਂ ਨੇ, ਕਿਉਂਕਿ ਤਿੰਨ ਤਰੀਕ ਨੂੰ bhagwant mann ਕਿਸਾਨਾਂ ਦੀ ਮੀਟਿੰਗ ਦੇ ਵਿੱਚ ਬੈਠਿਆ ਸੀਗਾ।
ਸਾਰੇ ਹੀ ਵੱਖ ਵੱਖ ਕਿਸਾਨ ਯੂਨੀਅਨਾਂ ਤੋਂ ਆਏ ਅਹੁਦੇਦਾਰ ਤੇ ਕਿਸਾਨ ਵੀਰੋ, ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਉਹ ਮੀਟਿੰਗ ਦਾ ਬਾਈਕਾਟ ਕਰਕੇ ਬਾਹਰ ਨਿਕਲ ਗਿਆ। ਨਾਰਾਜ਼ਗੀ ਜ਼ਾਹਰ ਕੀਤੀ ਆ bhagwant mann ਨੇ। ਉੱਥੋਂ ਕਿਸਾਨਾਂ ਨੇ ਇਹ ਗੱਲ ਆਖੀ ਆ ਵੀ ਅਸੀਂ ਪੰਜ ਤਰੀਕ ਦਾ ਜਿਹੜਾ ਮੋਰਚਾ ਉਹਨੂੰ ਮੁਲਤਵੀ ਨਹੀਂ ਕਰਾਂਗੇ, ਲਾਵਾਂਗੇ, ਪੂਰੇ ਜ਼ੋਰ ਸ਼ੋਰ ਨਾਲ ਲਾਵਾਂਗੇ।
ਆਪਾਂ ਜਿਹੜੀ ਤਿੰਨ ਤਰੀਕ ਨੂੰ bhagwant mann ਨੇ ਆਪਣੇ ਨਾਲ ਕਰੀ ਆ, ਜਿਹਦੇ ਕਰਕੇ ਆਪਾਂ ਇਕੱਠ ਕਰੀ ਆ, ਉਹਦੇ ਨਾਲ ਸੰਯੁਕਤ ਕਿਸਾਨ ਮੋਰਚੇ ਦੀਆਂ ਸਾਰੀਆਂ ਮੰਗਾਂ ਬਿਲਕੁਲ ਕੰਪਲੀਟ ਹੋ ਗਈਆਂ।
ਤਾਂ ਇਹ ਅੱਜ ਦੀ ਮੌਜੂਦਾ ਸਰਕਾਰ ਨੇ ਸਾਡੇ ਪ੍ਰਸ਼ਾਸਨ ਨੂੰ ਘਰਾਂ ਦੇ ਵਿੱਚ ਭੇਜਿਆ, ਛਾਪੇਮਾਰੀ ਕਰਾਈ ਤੇ ਕਈ ਕਿਸਾਨ ਆਗੂ ਸਾਡੇ ਰਾਤ ਨੂੰ ਚਾਰ ਵਜੇ ਚੱਕੇ ਗਏ ਨੇ।
ਇਹਨਾਂ ਨੂੰ ਆਏ ਸੀਗਾ ਵੀ ਜਿਵੇਂ ਅੱਗੇ ਇਹਨਾਂ ਨੂੰ ਗੱਲਾਂ 'ਚ ਟਾਲ ਜਾਂਦੇ ਨੇ, ਉਹ ਹੀ ਟਾਲ ਲਾਉਣਗੇ, ਪਰ ਹੁਣ ਆਪਣੇ ਪੜ੍ਹੇ ਲਿਖੇ ਆਗੂ ਨੇ, ਇਹਨਾਂ ਨੇ ਇੱਕ ਇੱਕ ਪੁਆਇੰਟ ਇਹਨਾਂ ਨੂੰ ਹਰੇਕ ਗੱਲ ਦੱਸੀ ਆ।
ਉਹਨਾਂ ਨੂੰ ਜੇਲ੍ਹਾਂ ਅੰਦਰ ਵੀ ਭੇਜਿਆ, ਥਾਣਿਆਂ 'ਚ ਨਜ਼ਰਬੰਦ ਰੱਖਿਆ, ਘਰਾਂ 'ਚ ਨਜ਼ਰਬੰਦ ਰੱਖਿਆ। ਤੇ ਅਗਲੇ ਦਿਨ ਪੰਜ ਤਰੀਕ ਨੂੰ ਜਦੋਂ ਅਸੀਂ ਚੰਡੀਗੜ੍ਹ ਜਾਣਾ ਸੀ ਟਰਾਲੀਆਂ ਲੈ ਕੇ, ਤਾਂ ਸਾਨੂੰ ਆਪਦੇ ਸ਼ਹਿਰ ਦੀ ਹੱਦ ਨਹੀਂ ਟੱਪਣ ਦਿੱਤੀ ਪ੍ਰਸ਼ਾਸਨ ਨੇ, ਕਿਉਂਕਿ ਉੱਥੇ ਹੀ ਰੋਕ ਲਿਆ। ਉਸ ਸੰਬੰਧ ਦੇ ਵਿੱਚ ਵੀ ਸੜਕਾਂ ਦੇ ਉੱਤੇ ਵੱਡੀ ਪੱਧਰ ਤੇ ਧਰਨੇ ਲੱਗੇ ਨੇ।
ਜੇ ਤੁਸੀਂ ਇੱਕ ਵੀ ਗੱਲ ਸੈਂਟਰ ਗਵਰਨਮੈਂਟ ਨੂੰ ਲੈ ਕੇ ਗਏ ਭਗਵੰਤ ਮਾਨ।
ਅਠਾਰਾਂ ਮੋਰਚੇ ਨੇ ਜਿਹੜੇ ਪੂਰੇ ਪੰਜਾਬ ਦੇ ਵਿੱਚ ਲੱਗੇ ਨੇ ਉਹ।
ਤਰੀਕ ਨੂੰ ਸਰ- ਪੰਜਾਬ ਸਰਕਾਰ ਨਾਲ ਮੀਟਿੰਗ ਹੋਈ ਸੀ। ਪਹਿਲਾਂ ਪੁੱਛਿਆ ਗਿਆ ਇਹਨੂੰ ਵੀ ਤੇਰੇ ਕੋਲ ਸਮਾਂ ਹੈਗਾ? ਇਹਨੇ ਕਿਹਾ ਵੀ ਸਮਾਂ ਖੁੱਲ੍ਹਾ ਮੇਰੇ ਕੋਲੇ, ਮੀਟਿੰਗ ਕਰੋ। ਤੇ ਅਠਾਰਾਂ ਮੰਗਾਂ ਦੀਆਂ ਅੱਠ ਮੰਗਾਂ ਤੇ ਚਰਚਾ ਹੋਈ ਸੀ।
ਉਹਦੇ ਕਹਿੰਦਾ ਵੀ ਮੇਰੀ ਜਦੋਂ ਚਰਚਾ ਹੋਣ ਤੋਂ ਬਾਅਦ ਕਹਿੰਦਾ ਵੀ ਮੇਰੀ ਅੱਖ ਦੇ ਵਿੱਚ ਇਨਫੈਕਸ਼ਨ ਹੈ, ਮੈਂ ਜਾਣਾ ਹੈ। ਤੇ ਉਹ ਕਹਿੰਦੇ ਵੀ ਜਿਹੜੇ ਇੱਥੇ ਦੋ ਮੰਤਰੀ ਬੈਠੇ ਨੇ ਤੁਹਾਡੇ, ਖੁੱਡੀਆਂ ਤੇ ਧਾਲੀਵਾਲ, ਵੀ ਇਹਨਾਂ ਨੂੰ ਨਾਲ ਅਸੀਂ ਜੋ ਮੰਗਾਂ ਰਹਿੰਦੀਆਂ ਨੇ ਵਿਚਾਰ ਕਰ ਲੈਂਦੇ ਹਾਂ। ਤੇ bhagwant mann ਜੀ ਕਹਿੰਦਾ ਵੀ ਮੈਨੂੰ ਪਹਿਲਾਂ ਇਹ ਜਵਾਬ ਦਿਓ ਵੀ ਤੁਸੀਂ ਮੋਰਚਾ ਲਾਓਗੇ ਕਿ ਨਾ ਲਾਓਗੇ, ਵੀ ਕੈਂਸਲ ਕਰੋਗੇ? ਜੇ ਤਾਂ ਕੈਂਸਲ ਕਰੋਗੇ ਤਾਂ ਤਾਂ ਤੁਹਾਡੇ ਨਾਲ ਅਸੀਂ ਬੈਠਾਂਗੇ, ਜੇ ਨਹੀਂ ਕੈਂਸਲ ਕਰਦੇ ਤਾਂ ਤੁਸੀਂ ਐਂ ਕਰੋ, ਕਰ ਲਓ ਜਿਹੜਾ ਕੁਛ ਕਰਨਾ ਹੈ ਵੀ।